ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਹਰੀਆਂ ਮਿਰਚਾਂ ਦਾ ਅਚਾਰ। ਮਿਰਚਾਂ ਬਹੁਤ ਹੀ ਜ਼ਿਆਦਾ ਫਰੈਸ਼ ਨੇਗੀਆਂ ਤੇ ਜਿਹੜਾ ਇਹਨਾਂ ਨੂੰ ਆਪਾਂ ਧੋ ਕੇ ਸੁਕਾ ਲਿਆ ਸੀਗਾ ਤੇ ਇਹਨਾਂ ਦੇ ਵਿੱਚ ਆਪਾਂ ਕੱਟ ਵੀ ਆਲਰੇਡੀ ਲਾ ਲਏ ਆ ਤੇ ਇੱਧਰ ਆਪਾਂ ਇਹਨਾਂ ਲਈ ਮਸਾਲਾ ਵੀ ਤਿਆਰ ਕੀਤਾ ਹੋਇਆ। ਮਸਾਲੇ ਦੇ ਵਿੱਚ ਆਪਾਂ ਕਲੌਂਜੀ, ਮੇਥੀ, ਸੌਂਫ, ਨੂਣ ਤੇ ਹਲਦੀ ਹੈ ਜਿਹੜੀ ਉਹ ਲਈ ਆ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਹੋਇਆਗਾ। ਤੇ ਹੁਣ ਆਪਾਂ ਜਿਹੜਾ ਕਿ ਇਹਨਾਂ ਦੀ ਫਿਲਿੰਗ ਮਿਰਚਾਂ ਦੇ ਵਿੱਚ ਭਰ ਕੇ ਡਿਲੀਸ਼ੀਅਸ ਜਿਹਾ ਅਚਾਰ ਤਿਆਰ ਕਰਦੇ ਹਾਂ। ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਹੋਇਆਗਾ, ਉਹਨੂੰ ਇੱਦਾਂ ਆਪਾਂ ਮਿਰਚਾਂ ਦੇ ਵਿੱਚ ਫਿਲ ਕਰਾਂਗੇ। ਇਹਦੇ ਨਾਲ ਮਿਰਚਾਂ ਦਾ ਅਚਾਰ ਬਹੁਤ ਜ਼ਿਆਦਾ ਡਿਲੀਸ਼ੀਅਸ ਬਣਦਾ ਗਾ। ਇੱਕ ਇੱਕ ਕਰਕੇ ਸਾਰੀਆਂ ਮਿਰਚਾਂ ਦੇ ਵਿੱਚ ਆਪਾਂ ਮਸਾਲਾ ਫਿਲ ਕਰ ਲਾਂਗੇ। ਮਿਰਚਾਂ ਨੂੰ ਆਪਾਂ ਪਹਿਲਾਂ ਤੋਂ ਹੀ ਸਾਰੀਆਂ ਨੂੰ ਕੱਟ ਜਿਹੜੇ ਕੀ ਆ ਲਗਾ ਕੇ ਰੱਖਿਆ, ਨਾਲ ਫਿਰ ਆਪਾਂ ਨੂੰ ਆਸਾਨੀ ਹੋ ਜਾਂਦੀ ਆ। ਕੱਟ ਤੁਸੀਂ ਇੱਕ ਸਾਈਡ ਤੋਂ ਹੀ ਲਗਾਉਣਾ ਗਾ, ਜੇਕਰ ਆਪਾਂ ਦੋਨਾਂ ਸਾਈਡਾਂ ਤੋਂ ਕੱਟ ਲਗਾਉਂਦੇ ਆ ਫਿਰ ਮਸਾਲੇ ਦੀ ਫਿਲਿੰਗ ਵਧੀਆ ਨਹੀਂ ਹੁੰਦੀ ਮਿਰਚਾਂ ਦੇ ਵਿੱਚ। ਇੱਦਾਂ ਫਿਲਿੰਗ ਜ਼ਿਆਦਾ ਵਧੀਆ ਹੁੰਦੀ ਹੈ ਇੱਕ ਸਾਈਡ ਤੋਂ ਕੱਟ ਲਗਾ ਕੇ। ਹਾਂਜੀ, ਮਿਰਚਾਂ ਦੇ ਵਿੱਚ ਆਪਾਂ ਫਿਲਿੰਗ ਸਾਰੀ ਕਰਤੀ ਆ ਤੇ ਮਿਰਚਾਂ ਦਾ ਅਚਾਰ ਆਪਣਾ ਬਣ ਕੇ ਤਿਆਰ ਆ। ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਲੱਗ ਰਿਹਾ। ਤੁਸੀਂ ਵੀ ਇਦਾਂ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣਦਾ ਤੇ ਕਾਫੀ ਸਮੇਂ ਤੱਕ ਜਿਹੜਾ ਕੀ ਆ ਇਹ ਖਰਾਬ ਨਹੀਂ ਹੁੰਦਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ ਨਾ ਭੁੱਲਣਾ। ਧੰਨਵਾਦ ਜੀ।